ਟੈਕਸ ਰੂਲਸ ਜਿਹੜੇ ਨੇ ਉਹ ਫਲਾਊਟ ਹੋ ਰਹੇ ਨੇ, ਪਰ ਐਕਚੁਅਲ 'ਚ ਜਿਹੜਾ ਰੂਲ ਹੈਗਾ ਉਹ ਕੀ ਹੈ ਔਰ ਹੁਣੇ ਫਿਲਹਾਲ ਕੀ ਸਥਿਤੀ ਚੱਲ ਰਹੀ ਹੈ?
ਐਕਚੁਅਲੀ ਜਿਹੜਾ ਟੈਕਸ ਲੱਗ ਰਿਹਾ ਹੈ, ਉਹ 100% ਬਿਲਡ ਅਮਾਉਂਟ ਤੇ ਲੱਗ ਰਿਹਾ, ਯਾਨੀ ਕਿ ਆਪਾਂ ਜਿਹੜਾ ਅਮਾਉਂਟ ਵੀ ਦੇ ਰਹੇ ਹਾਂ, ਉਸ ਤੇ ਹੀ ਪੂਰੇ ਤੇ ਹੀ ਵੈਟ ਲਾ ਰਹੇ ਹਾਂ, ਉਸੇ ਤੇ ਹੀ ਪੂਰਾ service tax ਲਾ ਰਹੇ ਹਾਂ। ਯਾਨੀ ਕਿ ਸਾਨੂੰ ਇੱਕ ਡਬਲ ਟੈਕਸੇਸ਼ਨ ਨੂੰ ਐਕਸਪੋਜ਼ ਕੀਤਾ ਜਾ ਰਿਹਾ ਹੈ, ਜਿਹੜਾ ਕੋਈ ਵੀ ਬੰਦਾ ਇੱਕ ਹੀ ਅਮਾਉਂਟ ਤੇ ਦੋ ਟੈਕਸ ਨਹੀਂ ਵਸੂਲ ਕਰ ਸਕਦੀ ਸਰਕਾਰ, ਤੇ ਕਿਸੇ ਬੰਦੇ ਨੂੰ ਦੋ ਟੈਕਸ ਇੱਕ ਹੀ ਅਮਾਉਂਟ ਤੇ ਦੇਣ ਦੀ ਕੋਈ ਲੋੜ ਨਹੀਂ ਹੋਣੀ ਚਾਹੀਦੀ। ਇਸ ਮੁੱਦੇ ਨੂੰ ਲੈ ਕੇ ਅਸੀਂ ਇੱਕ public interest litigation high court 'ਚ ਦਾਇਰ ਕੀਤੀ ਸੀ, ਜਿਸ ਮਾਨਯ ਹਾਈ ਕੋਰਟ ਨੇ 9 ਦਸੰਬਰ 2014 ਲਈ ਨੋਟਿਸ ਇਸ਼ੂ ਕੀਤਾ ਹੈ, ਜਿਸ ਅਸੀਂ ਪੰਜਾਬ ਸਰਕਾਰ ਤੇ ਈਵਨ ਚੰਡੀਗੜ੍ਹ ਹੋਟਲਸ ਓਨਰਸ ਐਸੋਸੀਏਸ਼ਨ ਨੂੰ ਵੀ ਪਾਰਟੀ ਬਣਾਇਆ ਸੀ। ਉਸ ਚੰਡੀਗੜ੍ਹ ਗਵਰਨਮੈਂਟ, ਯਾਨੀ ਕਿ ਯੂਟੀ ਚੰਡੀਗੜ੍ਹ ਤੇ ਸਟੇਟ ਆਫ ਹਰਿਆਣਾ we party ਹੈ।
ਐਕਚੁਅਲੀ ਜੀ, ਆਪਾਂ ਸਾਰੇ ਕਿਸੇ ਨਾ ਕਿਸੇ ਮੌਕੇ ਤੇ ਹੋਟਲਸ ਵਿੱਚ ਕਦੇ ਲੰਚ, ਡਿਨਰ ਜਾਂ ਕਾਫੀ ਪੀਣ ਵਾਸਤੇ ਜਾਂਦੇ ਆ, ਤੇ ਸਾਨੂੰ ਜਾ ਕੇ ਬਿੱਲ ਦੇਖਿਆ ਸੀ, ਸਾਨੂੰ ਲੱਗਿਆ ਕਿ ਇਹ ਤਾਂ ਬਹੁਤ ਜ਼ਿਆਦਾ ਜ਼ਿਆਦਤੀ ਹੋ ਰਹੀ ਹੈ ਕਾਮਨ ਮੈਨ ਨਾਲ, ਇੰਨਾ ਜ਼ਿਆਦਾ ਟੈਕਸ ਵਸੂਲਿਆ ਜਾ ਰਿਹਾ ਹੈਗਾ। ਸੋ ਸਾਡੀ ਸੁਖਮਨੀ ਫਾਊਂਡੇਸ਼ਨ ਨੇ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਸੋਚਿਆ ਕਿ ਅਸੀਂ ਇਸ ਤੇ PIL file ਕਰੀਏ, ਸੋ that ਸਾਰੇ ਜਣਿਆਂ ਦੀ ਅਸੀਂ ਆਵਾਜ਼ ਉਠਾਈਏ ਸਾਰੇ ਜਣਿਆਂ ਵੱਲੋਂ, ਤੇ ਇਸ ਕਰਕੇ ਅਸੀਂ PIL file ਕੀਤੀ ਮਨੀਸ਼ ਕਪਿਲਾ ਜੀ ਦੇ through ਪੰਜਾਬ and ਹਰਿਆਣਾ ਹਾਈ ਕੋਰਟ ਦੇ ਵਿੱਚ।
ਇਸ ਮੁੱਦੇ ਤੇ ਹੁਣ ਸਰਕਾਰਾਂ ਵੱਲੋਂ ਜਵਾਬ ਮੰਗਿਆ ਗਿਆ। 9 ਦਸੰਬਰ ਨੂੰ ਇਸ ਦੇ ਵਿੱਚ ਅਗਲੀ ਸੁਣਵਾਈ ਹੋਏਗੀ, ਜਿਸ ਤੇ ਜਵਾਬ ਦੇਣਾ ਪਵੇਗਾ। ਲੇਕਿਨ ਇਸ ਤੋਂ ਸਾਫ਼ ਹੋ ਗਿਆ ਕਿ ਕਿਸ ਤਰੀਕੇ ਦੇ ਨਾਲ ਹੋਟਲਸ ਤੇ ਰੈਸਟੋਰੈਂਟ ਜੋ ਹੈਗੇ ਨੇ ਉਹ ਲੋਕਾਂ ਦੇ ਨਾਲ ਧਾਂਦਲੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਹਾਰਡ ਅਰਨਡ ਮਨੀ ਹੈ ਕਿਸ ਤਰੀਕੇ ਦੇ ਨਾਲ ਲੁੱਟ ਰਹੇ ਹੈਗੇ ਨੇ।